ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। 21 ਮਾਰਚ 2025 ਨੂੰ ਹੋਣ ਵਾਲੇ ਦੋ ਬੈਸਟ, ਸਭ ਤੋਂ ਵੱਡੇ ਜਿਹੜੇ ਕਬੱਡੀ ਕੱਪ ਜਿਹੜੇ ਹੋਣ ਜਾ ਰਹੇ ਆ, ਉਹ ਆਪਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ। 16ਵਾਂ ਕਬੱਡੀ ਕੱਪ ਸਭ ਤੋਂ ਪਹਿਲਾਂ ਜਿਹੜਾ ਹੋਣਾ ਆ, ਉੱਥੇ ਪਿਛਲੇ ਸਾਲ ਸ਼ੀਲੂ ਅਤੇ ਦੀਪ ਦਬੁਰਜੀ ਜਿਹੜੇ ਬੈਸਟ ਕੱਢੇ ਗਏ ਸੀਗੇ, ਇਹਨਾਂ ਨੂੰ ਬਹੁਤ ਵੱਡੇ ਇਨਾਮ ਦਿੱਤੇ ਗਏ ਸੀ। ਉਸ ਤੋਂ ਪਹਿਲਾਂ 2023 ਦੇ ਵਿੱਚ ਜਿਹੜੇ ਕਿ ਸ਼ੀਲੂ ਤੇ ਅੰਬਾ ਬੈਸਟ ਨਿਕਲੇ ਸਨ। ਇਸ ਵਾਰ ਦੇਖਦੇ ਹਾਂ ਕਿ ਕਿਹੜੇ ਜਿਹੜੇ ਬੈਸਟ ਨਿਕਲਣੇ ਆ ਤੇ ਉਹ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਆ, ਬੈਸਟ ਤੇ ਰੇਡਰ ਤੇ ਜਾਫੀਆਂ ਨੂੰ। ਇੱਥੇ ਪਹਿਲਾ ਇਨਾਮ 1 ਲੱਖ ਰੁਪਈਆ ਤੇ 75,000 ਦੂਜਾ ਇਨਾਮ ਰੱਖਿਆ ਗਿਆ ਜੀ। ਇੱਥੇ ਆਲ ਓਪਨ ਦੀਆਂ 16 ਟੀਮਾਂ ਸੱਦੀਆਂ ਗਈਆਂ, ਅੱਠ ਜਿਹੜੇ ਕਿ ਮੈਚ ਹੋਣੇ ਆ ਆਲ ਓਪਨ ਦੇ। ਇਹ ਜਿਹੜਾ 21 ਤਰੀਕ ਨੂੰ 16ਵਾਂ ਕਬੱਡੀ ਕੱਪ ਆ, ਢੇਰ ਪਿੰਡ ਫਤਿਹਾਬਾਦ ਦੇ ਵਿੱਚ ਹੋਣ ਜਾ ਰਿਹਾ। ਢੇਰ ਪਿੰਡ ਫਤਿਹਾਬਾਦ ਦੇ ਵਿੱਚ ਇੱਥੇ ਆਲ ਓਪਨ ਦੀਆਂ ਟੀਮਾਂ ਖੇਡਦੀਆਂ ਦਿਖਾਈ ਦੇਣਗੀਆਂ ਜੀ। ਇਹ ਆਪਣਾ ਪਹਿਲਾ ਕਬੱਡੀ ਕੱਪ ਆ। ਦੂਸਰਾ ਜਿਹੜਾ ਕਬੱਡੀ ਕੱਪ ਆ, ਉਹ 21 ਮਾਰਚ 2025 ਨੂੰ ਜਿਹੜਾ ਹੋਣ ਵਾਲਾ ਆ ਜੀ, ਪਿੰਡ ਦਾਖਾਂ, ਦਾਖਾਂ ਕਬੱਡੀ ਕੱਪ, ਜਿਹੜਾ ਕਿ ਇੱਥੇ ਪਹਿਲਾ ਇਨਾਮ 1,25,000, ਦੂਜਾ ਇਨਾਮ 1 ਲੱਖ ਰੁਪਈਆ ਰੱਖਿਆ ਗਿਆ। ਬੈਸਟਾਂ ਨੂੰ ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ ਤੇ ਇਹਦੇ ਵਿੱਚ ਆਲ ਓਪਨ ਦੇ ਜਿਹੜੇ ਪਲੇਅਰ ਖੇਡਦੇ ਦਿਖਾਈ ਦੇਣੇ ਆ। ਦਾਖਾਂ ਕਬੱਡੀ ਕੱਪ 21 ਮਾਰਚ ਦਿਨ ਸ਼ੁੱਕਰਵਾਰ ਨੂੰ ਇਹ ਹੋਵੇਗਾ ਜੀ। ਇਹ ਜਿਹੜੇ ਦੋ ਜਿਹੜੇ ਕਬੱਡੀ ਮੈਂ ਤੁਹਾਨੂੰ ਕੱਪ ਦੱਸੇ ਆ, ਇਹ ਬਹੁਤ ਵੱਡੇ ਤੇ ਸ਼ਾਨਦਾਰ ਹੋਵੇਗਾ, ਦੇਖਣ ਵਾਲੇ ਆ ਕਬੱਡੀ ਕੱਪ। ਸਿਰੇ ਦੇ ਪਲੇਅਰ ਲੜਨੇ ਆ, ਸਿਰੇ ਦਾ ਮੈਚ ਹੋਣੇ ਆ। ਦੇਖਦੇ ਆ ਇਸ ਵਾਰ ਇੱਥੇ ਕਿਹੜੇ ਬੈਸਟ ਪਲੇਅਰ ਇਨਾਮ ਲੈ ਕੇ ਜਾਂਦੇ ਆ।